ਫੜ ਕੇ ਰੱਖੋ। ਤੇ ਇਹਨੂੰ ਫੜਨਾ। ਹਾਂਜੀ। ਲਓ।
ਨਮਸਕਾਰ ਸਹਿਯੋਗਿਓ, ਮੈਂ ਹਾਂ ਤੁਹਾਡਾ ਆਪਣਾ ਪ੍ਰਦੀਪ ਕੁਮਾਰ। ਸੋ ਅਸੀਂ ਅੱਜ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਆਪ ਜੀ ਨੂੰ, ਜੋ ਕਿ ਦੁਨੀਆ ਦੇ ਵਿੱਚ ਇੱਕ ਮਿਸਾਲ ਤੌਰ ਤੇ ਹੀ ਜਾਣੇ ਜਾਂਦੇ ਨੇ ਔਰ ਮਹਾਦਾਨਵੀਰ ਕਹਿ ਸਕਦੇ ਹਾਂ, ਜੋ ਕਿ ਬਲੱਡ ਦੇ ਵਿੱਚ ਹਰ ਥਾਂ ਤੇ ਪਹੁੰਚ ਕੇ ਲੋਕਾਂ ਦੀ ਮਦਦ ਕਰਦੇ ਨੇ। ਸੋ ਮੇਰੇ ਨਾਲ ਸਰਦਾਰ ਭੁਪਿੰਦਰ ਸਿੰਘ ਜੀ ਨੇ ਔਰ ਉਹ ਮੇਰੇ ਨਾਲ ਨੇ। ਇਸ ਵਕਤ ਮੈਂ ਸਪੈਸ਼ਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਦੇ ਕੋਲ ਪਹੁੰਚਿਆ, ਕਿਉਂਕਿ ਉਹਨਾਂ ਦੇ ਬਾਰੇ ਕਾਫੀ ਮੈਂ ਸੁਣਿਆ ਸੀ ਔਰ ਉਹਨਾਂ ਨੂੰ ਮਿਲਣ ਦੀ ਇੱਛਾ ਪ੍ਰਗਟ ਹੋਈ ਔਰ ਮੇਰਾ ਮਨ ਕੀਤਾ ਕਿ ਉਹਨਾਂ ਦੀ ਸਟੋਰੀ ਕੀਤੀ ਜਾਵੇ, ਲੋਕਾਂ ਤੱਕ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਪਹੁੰਚਾਈ ਜਾਵੇ ਔਰ ਕੁਝ ਉਹਨਾਂ ਦੇ ਜੀਵਨ ਬਾਰੇ ਜਿਹੜੀਆਂ ਘਟਨਾਵਾਂ ਵੀ ਹੋਈਆਂ ਨੇ ਜੀਵਨ ਦੇ ਵਿੱਚ ਔਰ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਰੋਲ ਅਦਾ ਕੀਤਾ ਹੈ ਔਰ ਬਹੁਤ ਸਾਰੇ ਲੋਕਾਂ ਵਾਸਤੇ ਉਹ ਇੱਕ ਕਹਿ ਸਕਦੇ ਹਾਂ ਕਿ ਮਿਸਾਲ ਵੀ ਹੈ ਔਰ ਬਹੁਤ ਸਾਰੇ ਲੋਕਾਂ ਵਾਸਤੇ ਇੱਕ ਪ੍ਰੇਰਣਾ ਵੀ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਇੱਕ ਜਾਗਰੂਕ ਵੀ ਕਰਦੀ ਹੈ। ਪਰ ਅੱਜ ਕਿਸ ਸਥਿਤੀ ਵਿੱਚ ਨੇ ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਬਾਰੇ ਵੀ ਆਪ ਜੀ ਨੂੰ ਜ਼ਰੂਰ ਅਹ, ਜਾਣੂ ਕਰਾਇਆ ਜਾਏਗਾ, ਕਿਉਂਕਿ ਲੋੜ ਹਮੇਸ਼ਾ ਸਭ ਨੂੰ ਪੈਂਦੀ ਹੈ ਔਰ ਉਹਨਾਂ ਦੀ ਵੀ ਅੱਜ ਲੋੜ ਕਰਨ ਦਾ ਮੌਕਾ ਆ ਚੁੱਕਿਆ, ਉਹਨਾਂ ਦੀ ਮਦਦ ਕਰਨ ਦਾ ਵੀ ਮੌਕਾ ਆ ਚੁੱਕਿਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਸ ਸੰਸਾਰ ਦੇ ਵਿੱਚ ਜ਼ਰੂਰਤਮੰਦਾਂ ਦੀ ਮਦਦ ਕੀਤੀ ਹੈ। ਸੋ ਗੱਲ ਕਰਦੇ ਹਾਂ ਸਰਦਾਰ ਭੁਪਿੰਦਰ ਸਿੰਘ ਜੀ ਨਾਲ ਉਹਨਾਂ ਦੇ ਜੀਵਨ ਬਾਰੇ ਕਿ ਜੀਵਨ ਦੇ ਵਿੱਚ ਕਿਸ ਤਰੀਕੇ ਦੀਆਂ ਪਰ- ਪਰੇਸ਼ਾਨੀਆਂ, ਘਟਨਾਵਾਂ ਆਉਂਦੀਆਂ ਰਹੀਆਂ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਪਿੰਦਰ ਸਿੰਘ ਜੀ, ਤੁਸੀਂ ਸੁਣਾਓ ਪਹਿਲਾਂ, ਕੀ ਹਾਲ ਹੈ ਤੁਹਾਡਾ?
ਹਾਂਜੀ, ਠੀਕ ਹੈ ਜੀ।
ਤੇ ਸਭ ਘਰ ਸਭ ਠੀਕ ਹੈ?
ਹਾਂਜੀ।
ਭੁਪਿੰਦਰ ਜੀ, ਤੁਸੀਂ ਇਸ ਸਮੇਂ ਵੀਲ ਚੇਅਰ ਦੇ ਉੱਤੇ ਹੋ, ਕਦੀ ਸੋਚਿਆ ਸੀ ਕਿ ਮੈਂ ਵੀਲ ਚੇਅਰ ਦੇ ਉੱਤੇ ਆ ਜਾਵਾਂਗਾ?
ਇਹਦੇ ਦਿਮਾਗ 'ਚ ਵੈਸੇ ਹੀ ਗੱਲ ਨਹੀਂ ਸੀ, ਜਿੱਦਾਂ ਸਿਹਤ ਸੀ ਮੇਰੀ ਤੇ ਕਦੀ ਕਿਸੇ ਨੇ ਸੋਚਿਆ ਨਹੀਂ ਸੀ।
ਜੀ ਜੀ।
ਆਰ ਦਾ ਕੰਮ ਕਰਦਾ ਸੀ ਮੈਂ ਤੇ ਲੱਕੜ ਭਾਰੀ ਨੂੰ ਹੱਥ ਪਵਾਈਦਾ ਸੀ।
ਜੀ। ਜੀ।
ਬਾਕੀ ਸਾਰੇ ਬੰਦੇ ਕਰਦੇ ਸੀ।
ਜੀ।
ਹੁਣ ਜਿਹੜੇ ਕਿਸੇ ਦੇ ਵੱਸ ਦੀ ਖੇਡ ਨਹੀਂ, ਉਹ ਫਿਰ ਆਪ ਕਰੀਦਾ ਸੀ।
ਮੈਂ ਇੱਕ ਗੱਲ ਤੁਹਾਨੂੰ ਦਰਸ਼ਕੋ ਜ਼ਰੂਰ ਦੱਸ ਦਿੰਦਾ ਕਿ ਇਹ ਸਰਦਾਰ ਭੁਪਿੰਦਰ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਲੰਮੇ ਅਰਸੇ ਤੋਂ ਲੋਕਾਂ ਦੇ ਜੀਵਨ ਬਚਾਏ ਨੇ ਔਰ ਲੋਕਾਂ ਨੂੰ ਬਲੱਡ ਜਿਹੜਾ ਆਪਣਾ ਖੂਨ ਜਿਹੜਾ ਦਾਨ ਕੀਤਾ, ਜਿਸ ਨੂੰ ਆਪਾਂ ਮਹਾਂਦਾਨ ਕਹਿੰਦੇ ਆ, ਉਹ ਆਪਣਾ ਖੂਨ ਦਾਨ ਜਿਹੜਾ ਲੋਕਾਂ ਨੂੰ ਕੀਤਾ ਹੈ, ਉਹਨਾਂ ਦੀ ਜਾਨ ਬਚਾਈ ਹੈ, ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਹੈ ਔਰ ਸ਼ਾਇਦ ਉੱਥੋਂ ਤੱਕ ਪਹੁੰਚ ਕੀਤੀ ਹੈ ਜਿੱਥੋਂ ਤੱਕ ਨੌਜਵਾਨ ਵੀ ਨਹੀਂ ਪਹੁੰਚ ਪਾਏ, ਉੱਥੋਂ ਤੱਕ ਜਾ ਕੇ ਇਹਨਾਂ ਨੇ ਲੋਕਾਂ ਦੀ ਮਦਦ ਕੀਤੀ ਹੈ। ਸਰਦਾਰ ਭੁਪਿੰਦਰ ਸਿੰਘ ਜੀ, ਕਿੰਨੇ ਸਾਲ ਹੋ ਗਏ ਆਪ ਜੀ ਨੂੰ ਖੂਨਦਾਨ ਕਰਦੇ ਨੂੰ?
ਮੈਂ ਤਕਰੀਬਨ ਸਤਾਸੀ ਤੋਂ ਚਾਲੂ ਹੋਇਆ ਤੇ ਸਤਾਨਵੇਂ ਵਿੱਚ ਆਣ ਕੇ ਮੇਰੇ ਰੀੜ੍ਹ ਦੀ ਹੱਡੀ ਸੱਟ ਲੱਗੀ ਹੈ।
ਜੀ।
ਤੇ ਜਿਹੜੇ ਦਸ ਸਾਲ ਉਹ ਆ, ਉਹਨਾਂ ਵਿੱਚ ਮੈਂ ਇੱਕ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਡੇਢ ਮਹੀਨੇ ਬਾਅਦ, ਜਦੋਂ ਕਿਸੇ ਨੇ ਕਿਹਾ, ਉਹਦੀ ਕੋਈ ਗਿਣਤੀ ਨਹੀਂ ਹੈਗੀ। ਫਿਰ ਉਸ ਤੋਂ ਬਾਅਦ ਸਤਾਨਵੇਂ ਵਿੱਚ ਮੈਂ ਜਦੋਂ ਪੈ ਗਿਆ ਤੇ ਨੜਿਨਵੇਂ ਵਿੱਚ ਦੋ ਸਾਲ ਬਾਅਦ ਮੈਂ ਉੱਠਿਆ, ਬਾਹਾਂ ਦੀ ਜੋੜ ਨਾਲ ਹੀ, ਲੱਤਾਂ ਕੰਮ ਨਹੀਂ ਸੀ ਕਰਦੀਆਂ। ਫਿਰ ਮੈਂ ਪਹਿਲੀ ਵਾਰੀ ਖੂਨ ਦੇਣ ਗਿਆ, ਮੈਂ ਕਿਹਾ ਕੋਸ਼ਿਸ਼ ਕਰਕੇ ਵੇਖਾਂ ਵੀ ਘਰ ਹੀ ਬੈਠੇ ਆ, ਕਿਸੇ ਦੇ ਕੰਮ ਆ ਕੇ ਚਲੇ ਜਾਵੇ ਬੰਦਾ ਤੇ ਚੰਗਾ ਹੀ ਗੱਲ ਹੈ। ਫਿਰ ਮੈਂ ਪਹਿਲੀ ਵਾਰੀ ਦਿੱਤਾ ਖੂਨ ਤੇ ਮੈਨੂੰ ਹੌਸਲਾ ਹੋ ਗਿਆ ਵੀ ਮੈਂ ਕਰ ਸਕਦਾ ਹਾਂ। ਫਿਰ ਮੈਂ ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਮਤਲਬ ਸਾਲ ਦੇ ਵਿੱਚ ਤਿੰਨ ਵਾਰੀ ਜਾਂ ਚਾਰ ਵਾਰੀ ਖੂਨ ਦਿੰਦਾ ਰਿਹਾ। ਤੇ ਜਿਹੜੇ ਮਤਲਬ ਬੈਂਕ ਬਲੱਡ ਬੈਂਕ ਵਾਲੇ ਸੀ, ਉਹ ਵੀ ਮੈਨੂੰ ਜਾਣਦੇ ਸਾਰੇ।
ਭੁਪਿੰਦਰ ਸਿੰਘ ਜੀ, ਇੱਕ ਤੁਹਾਨੂੰ ਖਿਤਾਬ ਵੀ ਮਿਲਿਆ ਹੈ, ਉਹਦੇ ਬਾਰੇ ਥੋੜਾ ਤੁਸੀਂ ਦੱਸੋ ਕਿ ਤੁਹਾਨੂੰ ਕਿਹੜਾ ਖਿਤਾਬ ਮਿਲਿਆ ਹੈ?
ਉਹਨਾਂ ਨੇ ਆਪਣਾ ਜਿਹੜੇ ਕੇਵੀਆਈ ਹੈ, ਉਹਨਾਂ ਨੇ ਮੈਨੂੰ ਸਟਾਰ ਡੋਨਰ ਦਾ ਖਿਤਾਬ ਦਿੱਤਾ ਹੈ।
ਜੀ।
ਫਿਰ ਜਿਹੜੇ ਨਿਊਜ਼ ਨੈਸ਼ਨ ਹੈ, ਉੱਥੇ ਮੈਂ ਆਪਣਾ ਇੱਛਾ ਮ੍ਰਿਤੂ ਦੀ ਫਰਿਆਦ ਕੀਤੀ ਸੀ ਤੇ ਉਹ ਨੋਇਡਾ ਤੋਂ ਆਏ ਸੀ। ਉਹਨਾਂ ਨੇ ਉਹਦੇ ਵਿੱਚ ਵੀ ਸਰਕਾਰ ਨੂੰ ਮੈਂ ਮੰਗ ਕੀਤੀ ਮੇਰੇ ਸਾਰੇ ਅੰਗ ਕਿਸੇ ਦੇ ਜੀਂਦੇ ਜੀ ਕੰਮ ਆ ਜਾਣ, ਮਰਨ ਤੋਂ ਬਾਅਦ ਕੀ ਪਤਾ ਕੋਈ ਕੀ ਆਉਣਾ ਕਿ ਨਹੀਂ ਆਉਣਾ। ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੇ ਮੈਨੂੰ ਦਾਨਵੀਰ ਦਾ ਦੱਸਿਆ ਤੇ ਮੈਂ ਕਿਸੇ ਕੋਲ ਕੋਈ ਮੰਗ ਵੀ ਨਹੀਂ ਸਕਦਾ। ਲੋਕਾਂ ਨੇ ਇਹੋ ਕਹਿਣਾ ਵੀ ਇੱਕ ਦਾਨਵੀਰ ਹੈ ਤੇ ਇੱਕ ਦੂਜੇ ਪਾਸੇ ਮਦਦ ਮੰਗਦਾ ਹੈ। ਇਹ ਵੀ ਨਹੀਂ ਗੱਲ ਮੈਂ ਕਰ ਸਕਦਾ ਸੀ ਕਿਸੇ ਨਾਲ।
ਪਰ ਨਹੀਂ ਭੁਪਿੰਦਰ ਸਿੰਘ ਜੀ, ਅੱਜ ਅਹ, ਤੁਸੀਂ ਹਮੇਸ਼ਾ ਲੋਕਾਂ ਦੇ ਕੰਮ ਆਏ ਹੋ, ਇੰਨੇ ਸਾਲ ਲੋਕਾਂ ਦੀ ਮਦਦ ਕੀਤੀ ਹੈ, ਉਹ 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 ਚੀਜ਼ ਦਾਨ ਕੀਤੀ ਹੈ, ਆਪਣਾ ਖੂਨ ਦਾਨ ਕੀਤਾ ਹੈ, ਜਿਹੜਾ ਕਿ ਸਰੀਰ ਦੇ ਵਿੱਚ ਬਹੁਤ ਬਹੁਮੁੱਲਾ ਚੀਜ਼ ਹੈ, ਉਹ ਤੁਸੀਂ ਦਾਨ ਕਰਦੇ ਰਹੇ ਹੋ। ਜਦੋਂ ਜਵਾਨੀ ਸੀ, ਜਾਨ ਸੀ, ਤੁਸੀਂ ਲੋਕਾਂ ਦੇ ਕੰਮ ਆਉਂਦੇ ਰਹੇ ਹੋ। ਅੱਜ ਤੁਸੀਂ ਖੁਦ ਇੱਕ ਵੀਲ ਚੇਅਰ ਦੇ ਉੱਤੇ ਆ ਗਏ ਹੋ, ਰੀੜ੍ਹ ਦੀ ਹੱਡੀ ਦਾ ਤੁਹਾਡਾ ਆਪਰੇਸ਼ਨ ਹੋ ਗਿਆ ਹੈ, ਬ੍ਰੇਨ ਦਾ ਆਪਰੇਸ਼ਨ ਹੋ ਗਿਆ ਹੈ। ਇੰਨੇ ਤੁਸੀਂ ਦੁੱਖ ਜਿਹੜੇ ਆ ਉਹ ਭੁਪਿੰਦਰ ਸਿੰਘ ਜੀ ਨੇ ਪਾਏ ਨੇ ਤੇ ਅੱਜ ਵੀਲ ਚੇਅਰ ਤੇ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹਾਲਾਤ ਕਿ ਇਹ ਖੁਦ ਚੱਲ ਵੀ ਨਹੀਂ ਸਕਦੇ ਤੇ ਫਿਰ ਵੀ ਇਹਨਾਂ ਦੇ ਅੰਦਰ ਇੰਨਾ ਜਿਹੜਾ ਲੋਕਾਂ ਦੇ ਪ੍ਰਤੀ ਜਜ਼ਬਾ ਹੈ, ਇੱਕ ਪਿਆਰ ਹੈ ਕਿ ਮੈਂ ਕਿਸੇ ਦੇ ਕੰਮ ਆ ਸਕਾਂ ਜਾਂ ਮੇਰੇ ਬਾਡੀ ਪਾਰਟ ਕਿਸੇ ਦੇ ਕੰਮ ਆ ਸਕਦੇ ਹੋਣ, ਤੇ ਮੈਂ ਸਰਕਾਰ ਤੋਂ ਉਹ ਵੀ ਇਹਨਾਂ ਨੇ ਗੁਹਾਰ ਲਾਈ ਹੈ। ਸੋ ਅੱਜ ਪੰਜਾਬੀਓ, ਅਸੀਂ ਆਪਣਾ ਜ਼ਮੀਰ ਜਾਗਦੇ ਹਾਂ, ਅਸੀਂ ਪੰਜਾਬ ਦੇ ਜ਼ਮੀਰ ਦੇ ਪੰਜਾਬੀ ਹਾਂ, ਤੇ ਸੋ ਅਸੀਂ ਆਪਾਂ ਆਪਣਾ ਫਰਜ਼ ਜ਼ਰੂਰ ਨਿਭਾਈਏ ਕਿ ਅੱਜ ਸਰਦਾਰ ਭੁਪਿੰਦਰ ਸਿੰਘ ਜੀ ਨੂੰ ਮਦਦ ਦੀ ਵੀ ਜ਼ਰੂਰਤ ਹੈ, ਮਦਦ ਦੀ ਵੀ ਜ਼ਰੂਰਤ ਹੈ। ਜ਼ਰੂਰੀ ਨਹੀਂ ਹੈ ਕਿ ਤੁਸੀਂ ਅਹ, ਘਰ ਬੈਠੇ ਹੋ, ਤੁਸੀਂ ਇਹਨਾਂ ਦਾ ਫੋਨ ਨੰਬਰ ਵੀ ਇਹਨਾਂ ਨਾਲ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਤੁਸੀਂ ਫੋਨ ਤੇ ਹਾਲ ਚਾਲ ਵੀ ਪੁੱਛ ਸਕਦੇ ਹੋ। ਔਰ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਅਜਿਹੇ ਪਲ ਜਿਹੜੇ ਗੁਜ਼ਾਰੇ ਨੇ, ਉਹ ਲੋਕਾਂ ਵਾਸਤੇ ਕਾਫੀ ਮਿਸਾਲ ਨੇ ਕਿ ਤੁਸੀਂ ਹੁਣ ਇਹਨਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਕਿ ਜਵਾਨੀ ਵੇਲੇ ਤੇ ਇਹਨਾਂ ਨੇ ਪਰਵਾਹ ਨਹੀਂ ਕੀਤੀ। ਅੱਜ ਵੀ ਜਿਹੜਾ ਇੱਕ ਇਹਨਾਂ ਨੇ ਸਰਕਾਰ ਅਗਾੜੀ ਮੰਗ ਰੱਖੀ ਸੀ ਕਿ ਅਸੀਂ ਆਪਣੇ ਜਿਹੜੇ ਆ ਅੰਗ ਜਿਹੜੇ ਉਹ ਲੋਕਾਂ ਤੱਕ ਦੇ ਦਈਏ, ਕਿ ਮੈਂ ਇੱਛਾ ਮ੍ਰਿਤੂ ਦੀ ਜਿਹੜੀ ਇਹਨਾਂ ਨੇ ਮੰਗ ਕੀਤੀ ਹੈ, ਪਰ ਸਰਕਾਰ ਨੇ ਇਹਨਾਂ ਨੂੰ ਇਸ ਚੀਜ਼ ਦੀ ਪਰਮਿਸ਼ਨ ਨਹੀਂ ਦਿੱਤੀ। ਸੋ ਅਸੀਂ ਵੀ ਇਸ ਚੀਜ਼ ਦੀ ਕਾਮਨਾ ਕਰਦੇ ਹਾਂ ਕਿ ਸਰਦਾਰ ਭੁਪਿੰਦਰ ਸਿੰਘ ਜੀ ਤੰਦਰੁਸਤ ਰਹਿਣ, ਔਰ ਕਿਉਂਕਿ ਸਰਦਾਰ ਜੀ ਤੁਹਾਡੇ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਹਾਂ, ਸਾਡਾ ਚੈਨਲ ਸਲਾਮ ਕਰਦਾ ਹੈ ਔਰ ਦੁਨੀਆ ਵੀ ਤੁਹਾਨੂੰ ਸਲਾਮ ਕਰਦੀ ਹੈ, ਪਰ ਅੱਜ ਤੁਸੀਂ ਸੜਕਾਂ ਦੇ ਉੱਤੇ ਘੁੰਮ ਫਿਰ ਨਹੀਂ ਸਕਦੇ, ਇਸ ਚੀਜ਼ ਨੂੰ ਅਸੀਂ ਮੰਨਦੇ ਹਾਂ। ਸੋ ਅਸੀਂ ਭੁਪਿੰਦਰ ਸਿੰਘ ਜੀ ਕੋਲੋਂ ਇਹਨਾਂ ਦੇ ਘਰ ਦਾ ਐਡਰੈਸ ਔਰ ਇਹਨਾਂ ਦਾ ਫੋਨ ਨੰਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਭੁਪਿੰਦਰ ਸਿੰਘ ਜੀ, ਆਪ ਜੀ ਦਾ ਐਡਰੈਸ ਤੁਸੀਂ ਇੱਕ ਵਾਰ ਸਾਡੇ ਚੈਨਲ ਤੇ ਜ਼ਰੂਰ ਦੱਸ ਦਿਓ।
ਗਲੀ ਰੌਲਾ ਵਾਲੀ, ਚੌਂਕ ਚੜਾ, ਕਟਰਾ ਕਰਮ ਸਿੰਘ। ਨਾਮ ਮੇਰਾ ਭੁਪਿੰਦਰ ਸਿੰਘ। ਫੋਨ ਨੰਬਰ ਮੇਰਾ nine five nine two four zero five three seven one, ਪਚਾਨਵੇਂ ਨੌ ਸੌ ਚੌਵੀ ਜ਼ੀਰੋ ਤਰਵੰਜਾ ਇਕਹੱਤਰ।
ਇਹ ਇਹਨਾਂ ਦਾ ਮੋਬਾਈਲ ਨੰਬਰ ਹੈ, ਤੁਸੀਂ ਇਹਨਾਂ ਨੂੰ ਕੰਟੈਕਟ ਸਿੱਧਾ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਸਾਨੂੰ ਹੀ ਕੰਟੈਕਟ ਕਰਨਾ ਹੈ, ਤੁਸੀਂ ਭੁਪਿੰਦਰ ਸਿੰਘ ਜੀ ਨੂੰ ਕੰਟੈਕਟ ਕਰ ਸਕਦੇ ਹੋ, ਇਹਨਾਂ ਦੇ ਹਾਲਾਤਾਂ ਬਾਰੇ ਜਾਣ ਸਕਦੇ ਹੋ, ਇਹਨਾਂ ਦੇ ਘਰ ਤੱਕ ਤੁਸੀਂ ਪਹੁੰਚ ਕਰ ਸਕਦੇ ਹੋ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡੇ ਆਵਾਜ਼ ਦੇ ਮਾਧਿਅਮ ਰਾਹੀਂ ਇਹਨਾਂ ਦੀ ਮਦਦ ਜ਼ਰੂਰ ਕਰੋ ਔਰ ਇਹਨਾਂ ਤੱਕ ਪਹੁੰਚੋ। ਇਹਨਾਂ ਨੂੰ ਅੱਜ ਤੁਹਾਡੀ ਲੋੜ ਹੈ। ਇਹ ਉਹਨਾਂ ਲੋਕਾਂ ਦੀ ਲੋੜ ਬਣਦੇ ਰਹੇ ਨੇ ਜਿਨ੍ਹਾਂ ਲੋਕਾਂ ਦੇ ਵਿੱਚ ਖੁਦ ਦੇ ਰਿਸ਼ਤੇਦਾਰ ਸਾਥ ਛੱਡ ਗਏ ਨੇ ਕਿ ਉਹਨਾਂ ਨੂੰ ਖੂਨ ਦੇਣ ਤੋਂ ਮਨਾ ਕਰ ਗਏ ਨੇ, ਪਰ ਅੱਜ ਵੀ ਇਹ ਉਸ ਹਾਲਾਤ 'ਚ ਵੀ ਪਹੁੰਚ ਜਾਂਦੇ ਨੇ। ਹਾਲਾਂਕਿ ਪਿਛਲੀ ਵਾਰ ਇਹਨਾਂ ਨੇ ਗੱਲ ਕੀਤੀ ਹੈ ਕਿ ਰੀਸੈਂਟਲੀ, ਭੁਪਿੰਦਰ ਜੀ, ਕਦੋਂ ਕੈਂਪ ਲੱਗਾ ਸੀ ਖੂਨਦਾਨ ਦਾ?
ਉਹਨਾਂ ਦੇ ਕੈਂਪ 'ਚ ਮੈਂ ਲਾਸਟ ਦਾ ਆਪਣਾ ਚੌਦਾਂ ਦਸੰਬਰ ਨੂੰ ਲੱਗਾ ਸੀ।
ਲਾਸਟ ਦਾ ਕੈਂਪ ਹੁਣ ਕਦੋਂ ਲੱਗਾ ਸੀਗਾ? ਚੌਦਾਂ ਦਸੰਬਰ ਨੂੰ ਖੂਨ ਦਾ ਜਿਹੜਾ ਕੈਂਪ ਲੱਗਾ ਸੀ, ਹਾਲਾਂਕਿ ਲੱਗ ਹੀ ਹੈ, ਕੋਈ ਜ਼ਿਆਦਾ ਨਹੀਂ ਦੂਰ ਗਏ ਆਪਾਂ, ਫਿਰ ਵੀ ਉੱਥੇ ਆਪਣਾ ਬਲੱਡ ਡੋਨੇਸ਼ਨ ਦੇਣ ਦਾ, ਬਲੱਡ ਦਾਨ ਕਰਨ ਵਾਸਤੇ ਪਹੁੰਚ ਗਏ ਨੇ, ਪਰ ਫਿਰ ਵੀ ਇਹਨਾਂ ਨੂੰ ਅੱਛਾ ਇੱਕ ਖਿਤਾਬ ਮਿਲਿਆ ਹੈ।
ਹਾਂਜੀ।
ਸੋ ਇਸ ਕਰਕੇ ਮੈਂ ਪੰਜਾਬੀਆਂ ਨੂੰ ਗੁਹਾਰ ਕਰਦਾ ਫਿਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਇਹਨਾਂ ਨੂੰ ਜ਼ਰੂਰ ਮਿਲੋ, ਇਹਨਾਂ ਤੱਕ ਜ਼ਰੂਰ ਪਹੁੰਚੋ। ਅੱਜ ਤੁਹਾਡੀ ਮਦਦ ਦੀ ਇਹਨਾਂ ਨੂੰ ਲੋੜ ਹੈ। ਸੋ ਇਸ ਕਰਕੇ ਮੈਂ ਜ਼ਿਆਦਾ ਨਾ ਸਮਾਂ ਲੈਂਦੇ ਹੋਏ ਆਪ ਜੀ ਨੂੰ, ਭੁਪਿੰਦਰ ਜੀ, ਤੁਸੀਂ ਜਾਂਦੇ ਜਾਂਦੇ ਦੋ ਸ਼ਬਦ ਕੀ ਕਹਿਣਾ ਚਾਹੁੰਦੇ ਹੋ?
ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਖੂਨ ਦੇਣ ਨਾਲ ਆਪਣੇ ਸਰੀਰ ਦਾ ਫਾਇਦਾ ਹੁੰਦਾ ਹੈ, ਕੋਈ ਨੁਕਸਾਨ ਨਹੀਂ ਹੁੰਦਾ। ਜੇ ਮੈਂ ਅੱਜ ਪਿਆ ਹਾਂ ਤੇ ਮੈਂ ਇੱਕ ਸੌ ਦਸ ਪਲੱਸ ਦੇ ਚੁੱਕਾ ਹਾਂ। ਜੇ ਮੈਂ ਖੂਨ ਨਾ ਦਿੰਦਾ ਤੇ ਮੈਂ ਫੁੱਲ ਕੇ ਪਕਾਨਾ ਹੋ ਜਾਣਾ ਸੀ। ਤੇ ਮੇਰੇ ਕੋਲ ਮਾੜਾ ਮੋਟਾ ਵੀ, ਪਹਿਲਾਂ ਮੈਂ ਵਾਕਰ ਨਾਲ ਚੱਲਦਾ ਸੀ। ਬ੍ਰੇਨ ਦਾ ਆਪਰੇਸ਼ਨ ਹੋਇਆ ਮੇਰਾ ਤੇਈ ਤਿੰਨ ਦੋ ਹਜ਼ਾਰ ਚੌਵੀ ਨੂੰ, ਤੇ ਉਦੋਂ ਮੈਂ ਮੌਤ ਦੇ ਮੂੰਹ ਚੋਂ ਨਿਕਲਿਆ, ਨਹੀਂ ਤੇ ਉੱਥੋਂ ਚਾਰ ਪੰਜ ਲਾਸ਼ਾਂ ਰੋਜ਼ ਨਿਕਲਦੀਆਂ ਸੀ ਮੇਰੀ ਵਾਰਡ ਚੋਂ। ਤੇ ਮੈਨੂੰ ਕੋਈ ਪਤਾ ਨਹੀਂ ਸੀ ਕਿੱਥੇ ਆ, ਨਾ ਮੈਨੂੰ ਕਿਸੇ ਡਾਕਟਰ ਦਾ ਪਤਾ, ਨਾ ਕਿਸੇ ਹਸਪਤਾਲ ਦਾ ਪਤਾ ਵੀ ਕਿਹੜੇ ਆ, ਕਿੱਥੇ ਆ, ਕਿੱਥੇ ਨਹੀਂ।
ਭੁਪਿੰਦਰ ਸਿੰਘ ਜੀ, ਇਹਦੇ ਵਿੱਚ ਤੁਸੀਂ ਅਹ, ਕਹਿ ਸੋਚ ਸਕਦੇ ਹੋ ਕਿ ਮੈਂ ਸ਼ਾਇਦ ਜ਼ਿੰਦਗੀ 'ਚ ਲੋਕਾਂ ਦੇ ਕੰਮ ਬਹੁਤ ਜ਼ਿਆਦਾ ਆਇਆ ਵਾਂ, ਮੈਂ ਬਹੁਤ ਜ਼ਿਆਦਾ ਖੂਨਦਾਨ ਕੀਤਾ, ਲੋਕਾਂ ਦੇ ਕੰਮ ਆਇਆ, ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਆਪਣੇ ਸਰੀਰ ਦੀ ਪਰਵਾਹ ਨਹੀਂ ਦੋਸਤੋ ਇਹਨਾਂ ਨੇ ਕੀਤੀ, ਫਿਰ ਵੀ ਲੋਕਾਂ ਦੇ ਕੰਮ ਆਉਂਦੇ ਰਹੇ ਨੇ, ਲੋਕਾਂ ਦੀ ਮਦਦ ਕਰਦੇ ਰਹੇ ਨੇ। ਲੇਕਿਨ ਅੱਜ ਖੁਦ ਸਰੀਰ ਪੱਖੋਂ ਵਾਂਝੇ ਹੋ ਕੇ ਕਹਿ ਸਕਦੇ ਕਿ ਬੈਠੇ ਨੇ ਵੀਲ ਚੇਅਰ ਤੇ, ਮੇਰੇ ਨਾਲ ਹੀ ਬੈਠੇ ਨੇ। ਤੁਹਾਨੂੰ ਇਹਨਾਂ ਦੇ ਸ਼ਾਟ ਵੀ ਆਪਾਂ ਕੁਝ ਚੱਲਦੇ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਆਪਣਾ ਜਿਹੜਾ ਜੀਵਨ ਹੈ ਉਹ ਬਤੀਤ ਕਰ ਰਹੇ ਨੇ ਸਰਦਾਰ ਭੁਪਿੰਦਰ ਸਿੰਘ ਜੀ। ਸੋ ਫਿਰ ਮੈਂ ਜਾਂਦੇ ਜਾਂਦੇ ਆਪ ਜੀ ਦਾ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਦਿੱਤਾ ਹੈ ਸਾਨੂੰ, ਔਰ ਭੁਪਿੰਦਰ ਸਿੰਘ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਕਿ ਇਹਨਾਂ ਨੇ ਸਾਨੂੰ ਕੰਟੈਕਟ ਕੀਤਾ, ਅਸੀਂ ਇਹਨਾਂ ਤੱਕ ਪਹੁੰਚੇ ਹਾਂ, ਔਰ ਸਾਡੇ ਚੈਨਲ ਮਾਧਿਅਮ ਰਾਹੀਂ ਤੁਸੀਂ ਇਹਨਾਂ ਤੱਕ ਪਹੁੰਚ ਕਰੋ ਔਰ ਇਹਨਾਂ ਨੂੰ ਜਾਣੋ, ਇਹਨਾਂ ਦਾ ਹਾਲ ਚਾਲ ਜਾਣੋ, ਕਿਉਂਕਿ ਹੌਸਲਾ ਹੀ ਬੜਾ ਹੁੰਦਾ ਹੈ ਤੇ ਬਾਕੀ ਤੁਸੀਂ ਮਦਦ ਇਹਨਾਂ ਨਾਲ ਰਲ ਮਿਲ ਕੇ ਜ਼ਰੂਰ ਸਾਂਝੀ ਕਰੋ। ਸੋ ਬਹੁਤ ਬਹੁਤ ਧੰਨਵਾਦ।